ਉੱਥੀ ਉਹ ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਅਸੀਂ ਜਿਹੜਾ ਉੱਥੇ ਪੀਰ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲਿਸ ਆਸ਼ੂ ਇਹ ਦੋਨੋਂ ਜਿਹੜੇ ਐ ਮਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ ਇੱਕ 1.38 ਬੋਰ ਦਾ 34 ਦਾ ਪਿਸਟਲ ਸੁਮੇਤ 8 ਰੌਂਦ ਤੇ ਇੱਕ 에어 ਪਿਸਟਲ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਟ ਕੀਤਾ ਸੀ ਔਰ ਕਵਰ ਕੀਤੀ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਪੁਸ਼ਸ਼ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਬਾਦਲੀ ਗੋਲੀ ਚਲਾਈ ਸੀ ਇਹ ਤਾਂ ਇਹ ਥ੍ਰੈਟ ਕਾਲ ਸੀਗੀ ਰੈਨਸਮ ਲਈ ਜੋ ਹੁਣ ਤੱਕ ਇਹਨਾਂ ਦਾ ਇਹ ਕਿਹਦੇ ਵਾਸਤੇ ਕੰਮ ਕਰਦੇ ਇਹ ਇਹ ਜੋੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੋੜੀ ਨਿਸ਼ਾਨ ਜੋੜੀਆਂ ਉਹਦੇ ਲਈ ਇਹ ਕੰਮ ਕਰਦੇ ਇਸਰੇ ਨਾਲ ਕੋਈ ਪੈਸਾ ਮਿਲਦਾ ਸੀ ਕੀ ਕਰਦੇ ਕਿਉਂ ਕਰਦੇ ਸੀ ਇਹਨਾਂ ਨੇ ਹਾਂ ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ ਸੰਕੀ ਵੀ ਇਹਨਾਂ ਦਾ ਰਾਤ ਦਾ ਕਿਵੇਂ ਹੁੰਦਾ ਨਿਸ਼ਾਨ ਜੋੜੀਆਂ ਇਹ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ ਐਪ ਦੇ ਥਰੂ ਬੈਕਗ੍ਰਾਉਂਡ ਨੂੰ ਰਿਕਾਰਡ ਕੀ ਹੈ ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ 2021 ਦਾ 295 ਦਾ ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਹਲੇ ਸਰ ਇਹਨਾਂ ਦੀ ਤਾਕਤ ਜੋੜ ਸਕਦੇ ਜੀ ਬਾਕੀ ਵੀ ਇੱਕ ਦੋ ਫਾਇਲਿੰਗ ਹੋਈ ਉਹਨਾਂ ਨਾਲ ਉਹਨਾਂ ਨੂੰ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਨਹੀਂ ਇਹਨਾਂ ਨੇ ਫਰੋਤੀ ਨਹੀਂ ਮੰਗੀ ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਕੋਲ ਸੁੱਟ ਕੇ ਤੇ ਆ ਜਾਣਾ ਬ੍ਰਾਹਮੜ ਇੱਕ ਪਿਸਟਲ ਹੈ .30 ਬੋਰ ਦਾ 8 ਰੌਂਦ ਤੇ ਇੱਕ 에어 ਗਨ ਹੈ ਜਿਹੜੀ ਆ ਕੀ ਬੋਲਦੇ ਉਹਨੂੰ ਆਪਾਂ ਪੈਲਟ ਗਨ ਟਾਈਪ ਕਿੰਨੇ ਪੈਸੇ ਇਸ ਨੇ ਪਲੱਸ ਹੋਇਆ ਕਿ ਕਿੰਨੇ ਪੈਸੇ ਇਹਨਾਂ ਨੂੰ ਮਿਲਣੇ ਸੀ ਇਹ ਤੇ ਗੋਲੀਆਂ ਚਲਾਉਂਦੇ ਨਹੀਂ ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ ਕੋਈ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ ਫਿਰ ਬਾਅਦ ਵਿੱਚ ਤੁਹਾਨੂੰ ਮੈਂ ਪੈਸੇ ਦੇ ਦਊਗਾ ਇਹਦੇ ਕਹਿੰਦੇ ਪਹਿਲੇ ਵੀ ਕੋਈ ਵਾਅਦਾ ਕੀਤਾ ਗਿਆ ਇਹਨਾਂ ਨੇ ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗਾ। ਜਿਹੜੀਆਂ ਗੋਲੀਆਂ ਚਲਾਈਆਂ ਉਹਨਾਂ ਨੇ ਕਿੱਦਾਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜੀ ਇਸ ਗੋਲੀ ਚਲਾਉਂਦੀ। ਨਹੀਂ ਉੱਥੇ ਤਾਂ ਪੈਲਟ ਗਨ ਨਾਲ ਚਲਾਈ ਨਾ। ਪੈਲਟ ਗਨ ਨਾਲ ਚਲਾਈ ਆ ਪਿਸਤਲ ਤਾਂ ਇਹਦੇ ਕੋਲ ਸੀ। ਜਿਹੜਾ ਕਰਮ ਹੈ। ਇਹ ਤਕਰੀਬਨ 20-22 ਸਾਲ ਦੇ ਆ ਦੋਨੋਂ ਹੀ। ਕਿੱਦਾਂ ਉਹਦੇ ਪੈਲਟ ਗਨ ਨਾਲ ਚਲਾ ਕੇ ਖੋਲ ਜਿਹੜੀ ਦੂਸਰੀ ਗੰਦੇ ਸੁੱਟ ਕੇ ਗਈ ਜੀ। ਹਾਂਜੀ ਖੋਲ 30 ਦੇ ਸੀ। ਪੈਲਟ ਗਨ ਚਲਾਉਂਦੇ ਕੀ ਮੂਡ ਸੀ ਜੇ ਗੰਨ ਦੂਸਰੀ ਦੀ। ਸਿਰਫ ਡਰਾਣਾ ਸੀ ਉਹਦੇ ਨਾਲ ਠਾ ਦੀ ਆਵਾਜ਼ ਤਾਂ ਆਂਦੀ ਹੈ ਉਹਦੇ ਨਾਲ ਵੀ। ਨੁਕਸਾਨ ਨਹੀਂ ਹੁੰਦਾ ਉਹਦੇ ਨਾਲ ਸਿਰਫ ਠਾ ਦੀ ਆਵਾਜ਼ ਆ ਜਾਂਦੀ ਹੈ ਤੇ ਜਿਹੜਾ ਉਹ ਰਹਿਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ ਜਿੱਦਾਂ ਉੱਥੇ ਕਲੌਕ ਟੁੱਟਿਆ ਸੀ ਤਾਂ ਪਤਾ ਚੱਲ ਗਿਆ ਕਿ ਨਿਸ਼ਾਨ ਜੋੜੀਆਂ ਦੇ ਸਪਾਰਕ ਵਿੱਚ ਕਿੱਦਾਂ ਆਏ ਸੀ ਇਹ ਉਹਦੇ ਨਾਲ ਉਹਦੇ ਥਰੂ ਐਪ ਦੇ ਥਰੂ ਗੱਲ ਕਰਦੇ ਨਾ ਕਿੰਨੀ ਦੇਰ ਹੋ ਗਈ ਹੈ ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਠੀਕ ਇਹ ਕਿੱਥੇ ਮਾਮਲਾ ਸਰ ਦਸਵੀਂ ਦੂਸਤ ਪੂਰੇ ਕਿਹੜੇ ਇਹ ਇਹ ਸਿਟੀ ਬਟਾਲਾ ਜੀ ਸਿਵਲ ਲਾਈਨ